ਦੋਨਾਂ ਦਾ 30000 ਰੁਪਏ
ਨਹੀਂ
ਜਿੰਨਾ ਕੱਚਾ
ਇਹ ਕੱਚਾ ਹੀ ਮੇਰਾ ਹੋ ਗਿਆ ਯਾਰ
ਲਵੇ ਲਾ ਕੇ ਗੱਲ ਕਰੋ
ਪਰਲੇ ਪਾਸੇ ਹੋਈ।
ਯਾਰ ਕਿੱਥੇ ਕਿੱਡਾ ਕਰਦੇ ਆ ਯਾਰ ਨਹੀਂ ਤੇ 12
ਨਹੀਂ ਤੂੰ ਯਾਰ ਦੇ ਦੋਨੇ।
ਨਹੀਂ।
ਚਲੋ
ਪੱਕਾ ਮੰਗ ਮਿੱਠੂ।
ਉਹ ਪੱਕਾ ਹੀ ਹੈ ਕਿ ਪੱਕਾ
ਉਹ ਤੁਸੀਂ ਮੇਰੇ ਬਾਪ ਪਰਾ ਵਗ ਜਾਓ।
ਉਹਨਾਂ ਨਾਲ
ਉਧਰ ਜਾਈ ਮੜਾ ਇੱਧਰ ਇੱਧਰ।
ਫਿਰ ਦੱਸ ਵੀ।
ਕਿਹੜੇ ਹਿਸਾਬ ਨਾਲ
ਪੱਕਾ ਕੀ ਕੀ ਲਾਉਣਾ?
ਕਿਹੜਾ ਹਿਸਾਬ ਨਾਲ?
ਕਿਹੜਾ ਹਿਸਾਬ ਆ ਉਹ ਵੀ ਦੱਸ ਦੇ।
ਸਾਢੇ ਪੰਦਰਾਂ ਪੰਦਰਾਂ।
ਪਹਿਲਾਂ ਕੀ ਲਾਉਣਾ ਹੁਣ ਤੂੰ
ਯਾਰ ਮੈਂ ਨਾਲ ਉਹ ਵੀ ਪਾਇਆ ਨਹੀਂ ਯਾਰ।
ਉਹ ਨਾਲ ਉਹ ਵੀ ਪਾਇਆ ਬਾਈ।
ਸਾਢੇ ਨਹੀਂ ਪਹਿਲਾਂ ਮੈਂ 30 ਲਾਤੀ 30 ਲੱਖ ਹਜ਼ਾਰ ਫਿਰ ਤਾਂ 31 ਹੋ ਗਿਆ।
ਇਹ ਤਾਂ ਪੈਸੇ ਪਾਈ ਜਾਂਦਾ।
ਅੱਛਾ ਪਾ ਪਾ।
31 ਹੋ ਗਿਆ।
ਹਜ਼ਾਰ ਹੋਰ ਪਾ
ਹੁਣ ਪਹਿਲਾਂ ਕੀ ਕਰਕੇ ਗਿਆ ਸੀ ਖੇਡਾਂ?
ਉਹਦਾ ਕੱਲੇ ਤੇ ਲਾਇਆ ਸੀ ਬਾਬਾ।
ਹੁਣ ਉਹਦੇ ਕਰਦਾ।
ਆ ਦੋਨਾਂ ਦੀ।
ਚਲੋ ਕਰ ਲਾ ਦੋਨਾਂ ਨਾਲ ਵੀ ਕਰੀਦਾ ਚੱਲ
ਕਰ ਲੈ ਕਰ ਲੈ
ਜਿੱਧਰ ਮਰਜ਼ੀ ਭੱਜ ਚੱਲ।
ਮਰਜ਼ੀ ਭੱਜ
ਆ ਦੱਸ ਫਿਰ ਦੋਨੇ ਕਿੰਨੇ ਦੇ ਕਰਨਾ ਤੂੰ?
ਹੈ
ਤੁਸੀਂ ਦੱਸ ਦੋ ਗਿਆਨੀ।
ਤੁਸੀਂ ਦੱਸ ਦਿਓ।
ਨਾ ਤੂੰ ਦੱਸ ਯਾਰ ਸਹੀ ਗੱਲ ਕਰ ਲੈ।
ਐਕੀ ਗੱਲ ਕਮਾਂ?
ਹਾਂ ਕਰਾਈ।
ਬਾਈ ਬਾਈ ਹਜ਼ਾਰ ਨੂੰ ਲੈ ਜਾ ਬਾਈ ਜੂ ਥੱਲੇ ਯਾਰ ਕੱਲ ਨਾ ਕਰੀ।
44000 ਦੀ ਗੱਲ।
ਚੱਲ ਜੀ।
ਉਹ ਨਹੀਂ ਮੰਨਦੇ ਬਈ।
ਮਨਾ ਇਹਨਾਂ ਨੂੰ ਵੀ ਮਨਾ ਵਿਚਾਰਿਆਂ ਨੂੰ।
ਮਨਾ ਯਾਰ।
ਐ ਨਹੀਂ ਮੰਨਦੇ ਮਨਾਉਣੇ ਪੈਣਗੇ।
ਹਾਂ ਅਸੀਂ ਵੀ ਕਿੰਨੇ ਘਟੇ ਆ।
ਉਹਨਾਂ ਨੂੰ ਲੈ ਕੇ ਦੇ ਉਹਨਾਂ ਨੂੰ
ਇਹਦਾ ਸਿਰ ਮਾਰਿਆ ਢੋਲ ਵਾਂਗੂ।
ਉਹ ਇਹ ਸਾਨੂੰ ਮੈਂ
ਦੇਖੀ ਜਾਂਦੇ ਆਪਾਂ ਉਹਨੂੰ ਵੀ ਦੇਖੋ ਮਾੜਾ ਜਿਹਾ।
ਖੜਿਆ ਕੋਈ ਗੱਲ ਨਹੀਂ ਵੀ ਭਾਰੀ ਬੱਕਰਾ।
ਹਾਂ ਉਹ ਲਵੇ ਖੜਾ ਮਾੜਾ ਜਿਹਾ ਖੜਾ।
ਜੇ ਉਹ ਹਿਸਾਬ ਨਾਲ ਲੱਗਦਾ ਰੇਟ
ਤਾਂ ਖੜਾ।
ਕੀ ਕਿਹਾ ਤੈਨੂੰ ਤੂੰ ਕਹਿ ਤੂੰ ਵੀ ਕਹਿ ਤੈਨੂੰ ਵੀ ਪਤਾ ਬੱਕਰੇ ਕਿੰਨੇ ਦੇ
ਇਹਨਾਂ ਕਹਿੰਦੇ ਬੱਤੀ ਹਜ਼ਾਰ ਨੇ ਲੱਗ ਦੇ ਯਾਰ।
32000 ਦੇ 32000 ਦੇ ਕਿਸ ਕਿਵੇਂ ਬਣਦੇ ਤੂੰ ਵੀ ਲਾ ਪੱਕਾ ਮੁੱਲ ਕਿ ਨਹੀਂ ਵੀ ਕਹਿ ਕੇ ਰਹੂ ਅਗਲੇ ਨੂੰ।
ਇੰਨਾ ਧੱਕਾ ਤੁਸੀਂ ਨਾ ਕਰੋ
ਤੁਸੀਂ ਬਾਈ ਮੁੱਲ ਲਾਓ ਮੁੱਲ ਤੇ ਮਿਲਣਗੇ ਅਗਲਾ ਪਾਲਦਾ ਅਗਲਾ ਸਾਰਾ ਕੁਝ ਕਰੇ ਵੀ।
ਲਾ ਜੀ ਅਸੀਂ ਕਿਹੜੇ ਕਹਿੰਦੇ ਨਹੀਂ ਪਾਲਦਾ।
ਜਿਹੜੇ ਏਡਾ ਲੈ ਕੇ ਗਏ
ਬਾਬਾ ਜੀ ਅਸੀਂ ਕਿਹੜੇ ਨਾ ਕਦੇ ਉਹ ਛੋਟੇ ਲੈਂਦੇ ਫਿਰ ਹੀ ਪਾਲ ਕੇ ਵੱਡੇ ਹੁੰਦੇ।
ਯਾਰ ਜਿਸ ਨੂੰ ਮੈਂ ਕਹੇਗਾ ਉਹ ਜਿਸ ਨੂੰ ਮੈਂ ਕਹੇਗਾ ਉਸੇ ਮੰਨ ਕੇ ਠੀਕ ਹੈ ਯਾਰ।
ਕਰਦੇ ਉੱਥੇ ਕਰਦੇ ਥਾਪੀ ਮਾਰ ਕੇ।
ਥਾਪੀ ਮਾਰ ਕੇ ਯਾਰ ਤੂੰ ਨਾ ਇੱਧਰ ਤੇ ਤੂੰ ਚੱਲੇਗਾ।
ਚੱਲੂਗਾ। ਚੱਲੂ।
ਦੇ ਪੂਰੇ 35000 ਦੇ।
ਉਹ ਪੱਕੀ ਗੱਲ ਹੈ ਹੁਣ ਬਸ ਥਾਪੀ ਮਾਰ ਕੇ ਹੈ ਤਾਂ ਠੀਕ ਹੈ।
ਆ ਨੋਟ ਜੇਬ ਚ ਪਾ ਹੁਣ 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 ਕੱਢਣੇ।
ਬਸ ਬਸ ਹੁਣ ਠੀਕ ਹੈ।
ਹੁਣ ਕੱਢਣੇ।
ਹਾਂ ਬਾਈ ਚੱਲਦੇ ਨੇ।
ਆ ਮੈਂ ਉਹ ਮਹਿਮਾਨ ਰੱਖਿਆ ਇਹਨਾਂ ਦਾ।
ਦਿਓ ਬਾਈ ਹੁਣ।
ਹੁਣ ਕੱਢਣੇ।
ਨਹੀਂ ਠੀਕ ਆ ਬਾਈ ਬੋਲ।
ਨਹੀਂ ਦੋ ਦੋ ਜੋੜੀ ਲੈਣੀ ਹੈ।
ਸਾਡੇ ਤਾਂ ਜਦੋਂ ਕੱਲੀ ਇਹ ਬਈ ਕਹਿੰਦੇ ਹਟ ਜਾ ਇਹ ਕਹਿੰਦਾ ਗੱਲਾਂ ਦੇ ਯਾਰ।
ਨਹੀਂ ਕੱਲਾ ਨਹੀਂ ਚਾਹੀਦਾ ਜੀ ਕੱਲਾ ਨਹੀਂ ਚਾਹੀਦਾ।
ਸਾਨੂੰ ਜੋੜਾ ਨਹੀਂ
ਜੋੜੇ ਦੋਏ ਦੱਸ ਦੋ ਬਾਈ ਫਿਰ।
ਨਾਲ ਦੇਣਾ ਹੈ ਯਾਰ। ਉਹ ਹੁਣ ਬਾਬਾ ਇੱਕ 18 ਇੱਕ 17 ਹੋ ਗਿਆ ਯਾਰ 35 ਹੋ ਗਏ ਘੱਟ ਹੈ।
ਤੁਸੀਂ ਵੀ ਹਟੋ ਹਟੋ।
ਉਹ 18 ਤੇ 17 35 ਹੋ ਗਏ ਹੋਰ ਕੀ ਲੈਣਾ? ਬਿਲਕੁਲ
18 ਇਹਦਾ ਲੱਗ ਗਿਆ 17 ਉਹਦਾ ਲੱਗ ਗਿਆ ਹੋਰ
ਮੰਗਣ ਵਾਲੇ
ਉਹ ਤਾਂ ਭਾਵੇਂ ਇੱਥੇ 3-3 ਲੱਖ ਦੇ ਬੱਕਰੇ ਅਗਲੇ ਕਹਿੰਦੇ ਬਈ ਕਿੰਨਾ ਰੇਟ ਹੈਗਾ 3 ਲੱਖ 2.5 ਲੱਖ ਮੰਗਣ ਨੂੰ ਭਾਵੇਂ ਜਿੰਨੇ ਮਰਜ਼ੀ ਮੰਗ ਲੈ ਸੀ ਤੇ
ਪੱਕੇ ਪੈਸੇ ਲੱਗੇ।
ਚਲੋ ਜੀ ਤੁਸੀਂ ਇੱਕ ਵਾਰ ਐ ਕਹਿੰਦੇ ਵੀ ਇੰਨੇ ਹੁਣ ਇੰਨੇ ਦੇ ਦਿੱਤੇ, ਇਹਨਾਂ ਨੇ 35 ਦਾ ਤੁਸੀਂ ਵੀ ਘਟੋ ਘਟੋ ਮਾੜਾ ਤਾਂ ਫਰਕ ਕੇ ਲਵੇ ਤਾਂ ਨਿਕਲੂਗੇ
ਚਲੋ ਰਹਿਣ ਅਸੀਂ 25
ਜਾ ਬਾਈ ਤੂੰ ਵੀ ਦੱਸ ਦੇ ਹੁਣ ਉੱਠ ਕੇ ਗਿਆ ਗਿਆਨੀ ਕਾ ਗਿਆਨੀ ਕਰ ਉਹਦੇ ਨਾਲ ਸਲਾਹ ਕਰਕੇ ਦੱਸ ਦੇ
ਆ ਬਿਆਨ ਅਗਲੇ સુધી એકલો હાલત લઈ લેજો
ਹੋਰ
ਉਹ ਨਸ਼ਾ ਕਰ ਕੀ ਬਾਈ ਹਟ ਜਾ ਮਾਰ ਕੱਚਾ ਲਾ ਪਰਚੀ ਸਾਂਝੀ ਹੋ ਗਈ
ਵੀਹ ਹਜ਼ਾਰ
ਪਰਚੀ ਦਾ ਆਪੋ ਆਪਣੀ
ਸਾਂਝੀ ਹੋ ਪਰਚੀ ਦਾ
ਆਪਣੀਆਂ ਗਿਆਨੀ ਹੁਣ
ਸਾਂਝੀ ਪਰਚੀ ਹੋਣੀ ਹੈ
ਇਹ ਕਹੂ ਸੁਣ
ਕੋਈ ਨਹੀਂ ਭਾਈ ਇਹ ਕਿਹੜਾ ਧੱਕੇ ਨਾਲ ਖੋਲ ਕੇ ਲੈ ਗਏ ਕੋਈ ਨਹੀਂ
ਅਸੀਂ ਕਿਹੜੇ ਧੱਕੇ ਨਾਲ ਲੈ ਲਿਆ ਬੀਬੀ
ਜੇ ਪੁੱਗੂਗਾ ਹਾਂ ਕਰ ਦਿਓ
ਸੌਦਾ ਪੁੱਗੇ ਦਾ
ਬੋਲੀ ਹੋ ਤਾਂ ਚਾਨੂੰ ਅਤਰ
35 ਦਾ
ਪੈਂਤੀ ਦਾ ਭਾਈ
ਹਾਲੋ ਤਾਂ ਹਾਲੋ
ਆਮ કહી રહ્યા
ਖੜ ਜਾ ਉਹ ਖੜ ਜਾ ਮੜਾ ਪੈਰਾ ਖੜਾ ਖੜ ਜਾ ਭੱਜਣਾ
ਸਾਡੀ ਗੱਡੀ ਖੜੀ ਨਾ ਬਾਹਰ ਉਹ ਤਾਂ
ਉਹ ਖਰਚਾ ਮੜ ਜਾ
ਫੜੋ ਪੈਸੇ ਫੜਾਓ
ਖੜ ਜਾ ਕੋਈ ਗੱਲ ਨਹੀਂ
ਧੱਕਾ ਨਹੀਂ ਕਰਦੇ।